ਜੁਝਾਰ ਕੁੜੇ ਚੜ੍ਹ ਗਏ ਵੀਰ ਮੌਤ ਦੀ ਘੋੜੀ, ਚਮਕੌਰ ਗੜ੍ਹੀ ਆਉਂਦੇ ਛੁਪ ਗਈ ਚੰਦ ਸੂਰਜ ਦੀ ਜੋੜੀ। ਫੁੱਲਾਂ ਦੀਆਂ ਪੰਖੜੀਆਂ ਪਈਆਂ ਵਿੱਚ ਅਗਨ ਦੇ ਦੱਬੀਆਂ, ਰਤ ਚੱਪੇ ਚੱਪੇ ਤੇ ਵਗਨ ਸਰਲ ਖੂਨ ਦੀਆਂ ਨਦੀਆਂ। ਉਹ ਇਤਿਹਾਸ ਨੂੰ ਪੜ੍ਹਨਾ ਤਾਂ ਸੌਖਾ ਹੈ, ਕਦੇ ਨੇਤਰ ਬੰਦ ਕਰਕੇ ਉਸ ਸਮੇਂ ਦੇ ਵਿੱਚ ਜਾ ਕੇ ਵੇਖਿਆ ਕਰੋ। ਗੱਜ ਕੇ ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਕਦੇ ਉਸ ਸਮੇਂ 'ਚ ਜਾ ਕੇ ਵੇਖਿਆ ਕਰੋ ਵੀ ਵਾਕਿਆ ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਜੰਗੇ ਮੈਦਾਨ 'ਚ ਜਿੱਦਾਂ ਲੜੇ, ਵੈਰੀਆਂ ਨਾਲ ਛਾਤੀ ਡਾਹ ਕੇ ਮੁਕਾਬਲਾ ਕੀਤਾ ਤੇ ਵੈਰੀਆਂ ਨੇ ਪਿੱਠ ਪਿੱਛੇ ਵੀ ਉਹਨਾਂ ਦੇ ਵਾਰ ਕਰਕੇ ਸ਼ਹੀਦ ਸ਼ਹਾਦਤਾਂ ਦਿੱਤੀਆਂ, ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ। ਔਰ ਮੇਰੇ ਮਾਹੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਕੱਚੀ ਗੜ੍ਹੀ ਚਮਕੌਰ ਦੀ ਚ ਖਲੋ ਕੇ ਜਕਾਰੇ ਛੱਡਦੇ ਸੀ। ਕੱਚੀ ਗੜ੍ਹੀ ਚ ਖਲੋ ਕੇ ਕਲਗੀਧਰ ਪਾਤਸ਼ਾਹ ਨੇ ਜਕਾਰੇ ਛੱਡੇ। ਜਿੰਨੇ ਜਿੰਨੇ ਫੱਟ, ਜਿੰਨੇ ਜਿੰਨੇ ਤੀਰ, ਜਿੰਨੇ ਜਿੰਨੇ ਵਾਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਹੁੰਦੇ ਗਏ, ਉਹਨੇ ਉਹਨੇ ਜਕਾਰੇ ਕਲਗੀਧਰ ਪਾਤਸ਼ਾਹ ਮਹਾਰਾਜ ਛੱਡਦੇ ਗਏ। ਤੇ ਪਿਆਰਿਓ, ਇਹ ਉਹ ਧਰਤੀ ਹੈ, ਸਰਜ਼ਮੀਨ ਉਹ ਹੈ ਜਿਹਦਾ ਇੱਕ ਕਿਨਕਾ ਕਿਨਕਾ ਸ਼ਹੀਦਾਂ ਦੇ ਖੂਨ ਨਾਲ ਰੰਗਿਆ ਹੋਇਆ ਹੈ।
ਆਹਾ ਹਾ।
ਤੇ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਵੇ, ਤੇ ਇੱਕ ਗੱਲ ਯਾਦ ਰੱਖਿਓ, ਇਬਾਦਤ ਬਿਨਾਂ ਸ਼ਹਾਦਤ ਨਹੀਂ ਹੁੰਦੀ। ਉਹ ਧਰਤੀ ਤੇ ਇਬਾਦਤ ਦੇ ਕਣ ਹੀ ਹੁੰਦੇ ਨੇ। ਗੱਜ ਕੇ ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਇਬਾਦਤ ਧਰਤੀ ਦੇ ਵਿੱਚ, ਚਾਹੇ ਚਮਕੌਰ ਸਾਹਿਬ ਆ ਜਾਓ, ਚਾਹੇ ਸ਼੍ਰੀ ਫਤਿਹਗੜ੍ਹ ਸਾਹਿਬ ਚਲੇ ਜਾਓ, ਇਹ ਧਰਤੀ ਤੋਂ ਵੱਡੀ ਧਰਤੀ ਦੁਨੀਆ 'ਚ ਕੋਈ ਸ਼ਹੀਦਾਂ ਦੀ ਹੈ ਹੀ ਨਹੀਂ। ਗੱਜ ਕੇ ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਬੇਸ਼ੱਕ ਸਾਡੀ ਕੌਮ 'ਚ ਬੜੇ ਵੱਡੇ ਵੱਡੇ ਸ਼ਹੀਦ ਹੋਏ, ਪਰ ਪਿਆਰਿਓ, ਇਹਨਾਂ ਤੋਂ ਵੱਡੀ ਸ਼ਹਾਦਤ ਔਰ ਇਹਨਾਂ ਤੋਂ ਵੱਡੀ ਕੁਰਬਾਨੀ ਕਿਸੇ ਦੀ ਵੀ ਨਹੀਂ ਹੈ, ਕਿਸੇ ਦੀ ਨਹੀਂ। ਔਰ ਇਹੀ ਉਹ ਚਮਕੌਰ ਦੀ ਗੜ੍ਹੀ ਹੈ, ਇਹੀ ਇਹ ਚਮਕੌਰ ਸਾਹਿਬ ਦੀ ਧਰਤੀ ਹੈ ਪਿਆਰਿਓ, ਜਿੱਥੋਂ ਪੰਜਾਂ ਪਿਆਰਿਆਂ ਦੇ ਹੁਕਮ ਦੇ ਨਾਲ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਜਦੋਂ ਇੱਥੋਂ ਰਵਾਨਾ ਹੋਣ ਲੱਗੇ, ਫਿਰ ਤਾੜੀ ਮਾਰ ਕੇ ਮਹਾਰਾਜ ਨੇ ਦੁਸ਼ਮਣਾਂ ਨੂੰ ਲਲਕਾਰ ਕੇ ਜਾਣਾ ਕੀਤਾ ਔਰ ਇਹੀ ਚਮਕੌਰ ਦੀ ਧਰਤੀ ਦੇ ਨਾਲ ਮਹਾਰਾਜ ਨੇ ਬਚਨ ਕੀਤੇ। ਇਹ ਵੱਡੀ ਗੱਲ ਹੈ, ਇਹੀ ਧਰਤੀ ਨਾਲ ਮਹਾਰਾਜ ਨੇ ਫਿਰ ਬਚਨ ਕੀਤੇ।